ਹਾਂਜੀ, ਲਓ ਜੀ, ਆ ਪਿਓਰ ਛੱਤ ਵਾਲੀ ਮਾਦੀ ਆ ਜੀ, ਸ਼ਰਮੀਲੀ, ਜਿਹੜੀ ਥੱਲੇ ਤੁਹਾਨੂੰ ਪਿਛਲੇ ਪਾਰਟ 'ਚ ਸ਼ੌਂਕ ਕਰਾਇਆ ਨਾ ਅਸੀਂ ਛੱਤ ਵਾਲੀ ਮਾਦੀ ਦਾ, ਉਹਦੀ ਇਹ ਮਾਂ ਹੈਗੀ ਜੋ, ਇਹਦੀ ਪੱਠੀ ਆ ਉਹ। ਆ ਵੇਖ ਲਓ ਮੇਰੇ ਭਰਾ ਅੱਖ। ਠੀਕ ਹੈ ਜੀ, ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆ ਕੁੰਦਾ ਜੋ, ਟੇਲ ਵਿਖਾਈ। ਲਓ ਜੀ, ਆਹ ਟੇਲ ਹੈਗੀ ਜੋ, ਠੀਕ ਆ। ਲਓ ਜੀ, ਆਹ ਪੰਜੇ ਹੈਗੇ ਜੋ, ਠੀਕ ਆ। ਲਓ ਜੀ, ਆਹ ਮਾਦੀ ਆ ਜੀ, ਇਹਨੇ ਬੜੀਆਂ ਸਟੈਂਪਾਂ ਖਾਧੀਆਂ ਮਾਦੀ ਨੇ ਆਹ ਲਾਡੀ ਵੀਰ ਦੀ ਛੱਤ ਦੇ ਉੱਤੇ, ਤੇ ਇਸੇ ਦੀ ਹੀ ਪੱਠੀ ਆ ਜਿਹੜੀ ਥੱਲੇ ਛੱਤ ਵਾਲੀ ਮਾਦੀ ਆ, ਉਹ ਇਸੇ ਮਾਦੀ ਦੀ ਗਾਂਹ ਧੀ ਹੈਗੀ ਆ, ਠੀਕ ਆ। ਲਓ ਜੀ, ਮੈਂ ਹਮੇਸ਼ਾ ਕਹਿਣਾ ਨਾ, ਪਾਰਸ ਪਾਰਸ ਦੇ ਦੀਵਾਨੇ ਖੁਸ਼ ਹੋ ਜਾਣ। ਲਓ ਜੀ, ਪਾਰਸ ਕਬੂਤਰ ਦਾ ਸ਼ੌਂਕ ਕਰੋ, ਠੀਕ ਆ। ਆ ਜੋ ਅੱਖ, ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆ ਜਾਓ ਕੁੰਦਾ, ਠੀਕ ਆ। ਇਹਦੀ ਬਗਲ ਵੇਖ ਲਓ ਕਿੱਡੀ ਚੌੜੀ ਹੈਗੀ ਆ, ਅੰਗੂਠੇ ਨੂੰ ਵੀ ਉੱਤੇ ਟੱਪਣ ਡਈ ਆ। ਇਧਰੋਂ ਵਿਖਾ ਦੇ ਅੰਗੂਠਾ, ਪੱਲਾ। ਲਓ ਜੀ, ਆ ਵੇਖ ਲਓ, ਬਾ ਕਮਾਲ ਪਰਿੰਦਾ ਵਾ ਜੀ ਇਹ, ਦੁਮ ਵੀ ਪੂਰੀ ਕਾਲੀ। ਛੱਡ ਇਹਨੂੰ ਇੱਥੇ। ਲਓ ਜੀ, ਆ ਜਾਓ ਪਾਰਸ, ਪਾਰਸ ਜਿੰਦਾਬਾਦ ਪਾਰਸ। ਲਓ ਜੀ, ਆ ਜੀਰਾ ਕਬੂਤਰ ਜੋ, ਆ ਜੋ ਅੱਖ ਦਾ ਜ਼ੂਮ। ਤੇ ਲਓ ਜੀ, ਠੀਕ ਆ। ਆ ਜਾਓ ਚਿਹਰਾ ਮੋਹਰਾ, ਕੁੰਦੇ ਦਾ ਸ਼ੌਂਕ ਕਰਾਇਓ ਇਹਦੇ। ਲਓ ਜੀ, ਆ ਆ ਜਾਓ ਕੁੰਦਾ ਇਹਦਾ, ਠੀਕ ਹੈ ਜੀ। ਇਧਰੋਂ ਵਿਖਾ ਦਿਓ। ਲਓ ਜੀ, ਆ ਦੂਸਰਾ ਕੁੰਦਾ ਜੋ ਇਧਰੋਂ, ਠੀਕ ਆ। ਛੱਡੋ ਜੀ ਇਹਨੂੰ। ਲਓ ਜੀ, ਸਿੰਗਲ ਪੱਤਾ ਟੇਲ ਜੋ ਇਹਦੀ, ਫੜੇ ਨਹੀਂ ਹੱਥ 'ਚ ਕਦੀ ਕਬੂਤਰ, ਤਾਂ ਇਦਾਂ ਕਰਨ ਡਏ ਆ, ਬਾਕੀ ਹੈ ਸਿੰਗਲ ਪੱਤਾ ਹੀ। ਆਹ ਕਬੂਤਰ ਜੋ ਭਾਈ, ਜੀਰਾ ਕਬੂਤਰ, ਠੀਕ ਆ। ਆਹ ਪਾਰਸ ਜੋ, ਆਹ ਜੀਰੀ ਮਾਦੀ ਜੋ, ਆਹ ਜੋ ਛੱਤ ਵਾਲੀ ਮਾਦੀ। ਹਾਂਜੀ, ਲੋ ਜੀ, ਆ ਲਾਲ ਅੱਖਾਂ ਦਾ ਕਬੂਤਰ ਜੋ, ਵੇਖ ਲਓ, ਠੀਕ ਹੈ ਜੀ। ਇਹ ਲਓ ਮੇਰੇ ਭਰਾ, ਕਰਾਇਓ ਕੁੰਦੇ ਦਾ ਸ਼ੌਂਕ।
ਮਾਸ਼ਾਅੱਲਾ, ਕੀ ਬਾਤ ਹੈ ਯਾਰ। ਇੱਧਰਲੇ ਕੁੰਦੇ ਦਾ ਵੀ ਕਰਾ ਦੇ। ਲਓ ਜੀ, ਠੀਕ ਆ। ਟੇਲ ਵਿਖਾ ਦੇ ਇਹਦੀ। ਇਹ ਸਿੰਗਲ ਪੱਤਾ ਟੇਲ, ਪੰਜੇ ਵਿਖਾ ਦੇ। ਉੱਦਾਂ ਹੀ ਵਿਖਾ ਲਈ ਜਿੱਦਾਂ ਨੇ। ਲਓ ਜੀ, ਠੀਕ ਆ, ਛੱਡ ਇਹਨੂੰ ਇੱਥੇ। ਲਓ ਜੀ, ਆਹ ਕਬੂਤਰ ਦਾ ਸ਼ੌਂਕ ਕਰਾਇਆ ਜੋ ਲਾਲ ਅੱਖਾਂ ਵਾਲੇ ਦਾ, ਠੀਕ ਆ। ਅੱਗੋਂ ਆਹ ਮਾਦੀ ਆ ਗਈ ਆ ਜੀ। ਇਹਨੂੰ ਤੁਸੀਂ ਡੱਬ ਵਾਲੀ ਕਹਿ ਲਓ, ਮਿੱਸੇ ਕਹਿ ਲਓ, ਕੁਝ ਵੀ ਕਹਿ ਸਕਦੇ ਜੋ, ਆਪੋ ਆਪਣੀ ਭਾਸ਼ਾ ਦਿੱਤੀ ਹੋਈ ਸਭ ਨੇ। ਆ ਵੇਖ ਲਓ ਜੀ, ਇਹ ਲਓ ਮੇਰੇ ਭਰਾ, ਠੀਕ ਹੈ ਜੀ। ਲਓ ਜੀ, ਕਰਾਇਆ ਕੁੰਦੇ ਦਾ ਸ਼ੌਂਕ। ਲਓ ਜੀ, ਇਹ ਕੱਟੀ ਹੋਈ ਆ। ਕੱਟੇ ਕਬੂਤਰ ਦਾ ਸਵਾਦ ਉਨਾ ਨਹੀਂ ਹੁੰਦਾ ਜਿੰਨਾ ਸਰ ਪਰ ਦਾ ਹੁੰਦਾ। ਲਓ ਜੀ, ਇੱਧਰ ਆ ਵੇਖ ਲਓ, ਠੀਕ ਆ। ਟੇਲ ਵਿਖਾ ਦੇ ਜੀ ਇਹਦੀ। ਲਓ ਜੀ, ਆਹ ਪੰਜੇ ਹੈਗੇ ਜੀ, ਠੀਕ ਆ। ਛੱਡ ਇਹਨੂੰ ਇਹਦੇ ਉੱਤੇ। ਲਓ ਜੀ, ਆ ਗਿਆ ਕਬੂਤਰ, ਠੀਕ ਆ। ਲਓ ਜੀ, ਹੁਣ ਤੁਹਾਨੂੰ ਆਪਾਂ ਆਹ ਕਬੂਤਰ ਹੈ, ਜੀਰੀ ਵਿੰਗੀ ਕਬੂਤਰੀ ਆ ਇਹਨਾਂ ਦੀ, ਇਹਦਾ ਸ਼ੌਂਕ ਕਰਾਵਾਂਗੇ।
ਪਹਿਲਾਂ ਕਬੂਤਰ ਫੜ ਲਈਏ।
ਪਹਿਲਾਂ ਕਬੂਤਰ ਫੜ ਲਈਏ ਆੜਾ। ਤੇ ਬੜਾ ਸੋਹਣਾ ਟਾਈਮ ਕਰਦੀ ਆ। ਇਹ ਕਿੰਨੇ ਵਜੇ ਤੱਕ ਗਈ ਆਪਣੇ ਕੋਲ ਇਹ ਮਾਦੀ?
ਇਹ ਲਿਆਂਦੀ ਭਾ, ਟਾਈਮ ਨਹੀਂ ਗਿਆ।
ਲਿਆਂਦੀ ਅਜੇ।
ਹਾਂਜੀ,
ਲਓ ਜੀ, ਇੱਕ ਆਹ ਕਬੂਤਰ ਆ।
ਜਿੰਨਾਂ ਦੀ ਹੈਗੀ ਉਹਨਾਂ ਦੀ ਉੱਡੀ ਕਬੂਤਰੀ ਏ।
ਲਓ ਜੀ, ਆ ਵੇਖੋ ਅੱਖ। ਲਓ ਜੀ, ਠੀਕ ਆ। ਆ ਜੋ ਇਹਦਾ ਕੁੰਦਾ, ਇੱਧਰਲੇ ਕੁੰਦੇ ਦਾ ਸ਼ੌਂਕ ਕਰਾਇਓ। ਲਓ ਜੀ, ਆਹ ਕੁੰਦਾ ਜੀ, ਛੱਡ ਤੇ ਜਿੱਥੋਂ ਵੀ ਮੋਰਚਾ ਮਾਰਿਆ ਤਗੜਾ ਹੀ ਮਾਰਿਆ ਭਾ। ਅੰਮ੍ਰਿਤਸਰ ਉਹਨਾਂ ਨੇ ਜਿੱਥੋਂ ਵੀ ਮੋਰਚਾ ਮਾਰਿਆ ਚੰਗਾ ਹੀ ਮਾਰਿਆ। ਇਹ ਉਹਨਾਂ ਦੇ ਮੁਤਾਬਕ ਉੱਡੀ ਹੈ ਜੀਰੀ।
ਪੰਜ ਪੰਜ ਵਜੇ ਤੱਕ ਉੱਡੀ ਜੀਰੀ ਕਬੂਤਰੀ ਏ।
ਤੁਸੀਂ ਇੱਕ ਨੋਟ ਕਰਿਓ, ਟੈਡੀਆਂ ਦੇ ਵਿੱਚ ਤੁਹਾਡੇ ਜਿੰਨੇ ਕਬੂਤਰ ਸ਼ੌਂਕ ਕਰਾਏ ਆ ਉਹਨਾਂ ਦੀ ਨੋਕ ਚੈੱਕ ਕਰਿਓ ਸਭ ਦੀ, ਜਿਹੜਾ ਲੰਬੀ ਹਿੱਟ ਮਾਰਦਾ ਤੁਹਾਡਾ ਕੋਈ ਆਪਣਾ ਕਬੂਤਰ ਵੀ।